सीएम साहब ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਆਂ ਆਕੜ ਕੇ ਗੱਲ ਕਰਦੇ ਆ ਨਾ ਸਾਰ ਨੂੰ ਬਰਾਬਰ ਇੱਕ ਨਿਗਾਹ ਨਾਲ ਵੇਖ ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਵਾਂ ਚੰਗਾ ਨਹੀਂ ਲੱਗਦਾ ਇਹਨਾਂ ਵੀ ਥੱਲੇ ਲਾ ਕੇ ਨਾ ਚੰਗਾ ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ ਤੁਸੀਂ ਮੈਨੂੰ ਇਹ ਦੱਸੋ ਅੱਜ ਤੁਸੀਂ ਕੋਠੀ ਖਾਲੀ ਕਰਾਉਣ ਆਲੇ ਮੈਂ ਵਜੂਤਾ ਐਮਐਲਏ ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ ਠੀਕ ਆ ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਤੁਹਾਨੂੰ ਪਤਾ ਹੀ ਵੀ ਆਜ਼ਾਦ ਬੰਦਾ ਜੇ ਇਹਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਮੈਂ ਤੁਹਾਡੇ ਕੋਲ ਨਹੀਂ ਆ ਤੁਸੀਂ ਅੱਜ ਫਿਰ ਕੋਠੀ ਖਾਲੀ ਕਰਾਉਣ ਆਏ ਹੋ ਮੈਂ ਵਜੂਤਾ ਐਮਐਲਏ ਜੀ ਜਿਹੜਾ ਬੰਦਾ ਹੁਣ ਪੀਆਟੀਸੀ ਦਾ ਤੁਸੀਂ ਚੇਅਰਮੈਨ ਲਾਇਆ ਆ ਇਹਦੇ ਕੋਲ ਕੋਈ ਸੰਵਧਾਨਿਕ ਆਧਾਰ ਨਹੀਂ ਉਹਨੂੰ ਪੰਜਾ ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ ਉਹ ਖਾਲੀ ਕਿਉਂ ਨਹੀਂ ਕਰਾਉਂਦੇ ਉੱਥੇ ਗਤੀਵਿਧੀਆਂ ਨਹੀਂ ਮੈਂ ਤੁਹਾਨੂੰ ਫੋਟੋਆਂ ਭੇਜਾਂ ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ ਉਸ ਕੋਠੀ ਦੇ ਵਿੱਚ ਸਰਕਾਰੀ ਗਤੀ ਸਿਆਸਤੀ ਗਤੀਵਿਧੀਆਂ ਵੀ ਦੀਆਂ ਹੁੰਦੀਆਂ ਦੀਆਂ ਕੇਜਰੀਵਾਲ ਕੋ ਕਿਹਣਾ ਆਉਦਾ ਵੀ ਪੰਜਾਬ ਦਾ ਕਰਪੂਰਸਲਾ ਹਾਊਸ ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ ਉੱਥੇ ਉਹ ਬੈਠਾ ਆ ਸਰ ਉਹਦੇ ਚ ਉਹ ਉਹਦੇ ਕੋਈ ਖਾਲੀ ਕਰਾਉਂਦੇ ਮੈਂ ਤਾਂ ਐਮਐਲਏ ਹ ਮੇਰਾ ਰਾਈਟ ਬਣਦਾ ਮੈਂ ਉਹ ਸ ਕੋਠੀ ਨੂੰ ਰੱਖ ਸਕਦਾ ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਰੱਖ ਸਕਦਾ ਫਿਰ ਕੋ ਮੰਤਰੀ ਨਹੀਂ ਰੱਖ ਸਕਦਾ ਐਮਐਲਏ ਨਹੀਂ ਕੋ ਰੱਖ ਸਕਦਾ ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਤਾਂ ਇਹ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ ਪੰਜਾਬ ਦੀ ਗੱਲ ਕਰੇ ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾ ਆ ਵੀ ਬਦਲਾ ਦੇ ਵਿੱਚ ਅਸੀਂ ਕਿਸੇ ਨਾਲ ਮਾੜਾ ਚੰਗਾ ਨਹੀਂ ਕਰਦੇ ਉਹਦੇ ਵਿੱਚ ਇਹ ਗੈਂਗਸਟਰ ਵਾਲਾ ਸਿਸਟਮ ਬਈ ਜਿਹੜੇ ਕਿਹਤੇ ਚਾਰ ਪਰਚੇ ਚਾਹੇ ਕਿਹਦੇ ਲੜਾਈ ਝਗੜੇ ਦੇ ਚਾਹੇ ਕਿਹਦੇ ਦੂਜੇ ਆ ਆਪਨਾ ਆਪ ਵਖਾਉਣ ਦੇ ਚੱਕਰ ਚ ਉਹਨਾਂ ਨੂੰ ਮਾਰਨ ਦੇ ਚੱਕਰ ਚ ਤੁਸੀਂ ਬਈ ਇਹਨੂੰ ਵੀ ਮਾਰ ਦੋ ਚੁੱਕ ਕੇ ਤੇ ਉਹਨੂੰ ਵੀ ਮਾਰ ਦੋ ਵੀ ਲੋਕਾਂ ਖਣ ਕੇ ਗੈਂਸਟਰ ਖਤਮ ਕਰਕੇ ਗੈਂਸਟਰ ਹੋਊਗਾ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ ਜਿਹੜੇ ਲੋਕਾਂ ਦੇ ਢੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ ਇਹ ਨਹੀਂ ਦੂਜੇ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਵੀ ਹਰਕਾ ਸਨੌਰ ਵਾਸੀ ਚਾ ਪਟਿਆਲਾ ਵਾਸੀ ਜਿੱਥੇ-ਜਿੱਥੇ ਮੇਰੀ ਆਵਾਜ਼ ਜਾਂਦੀ ਆ ਅੱਜ ਮੈਨੂੰ ਲਾਈਵ ਹੋਣਾ ਪਿਆ ਮਜਬੂਰੀ ਨੂੰ ਥੋੜਾ ਜਿਹਾ ਅਸਲ ਭਰਾਵੋ ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ ਇਹ ਆਪਣਾਪ ਦਿਖਾਉਂਦੇ ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ ਵੀ ਅਸੀਂ ਜੋ ਵੀ ਕਹਿੰਨੇ ਆ ਵੀ ਉਹੀ ਚੰਗਾ ਬਾਕੀ ਸਾਰੇ ਤੁਰੇ ਫਿਰਦੇ ਉਤਰੇ ਵਿੱਚ ਹੀ सीएम साहब ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਆਕੜ ਕੇ ਗੱਲ ਕਰਦੇ ਨਾ ਸਾਰਾ ਬਰਾਬਰ ਇੱਕ ਨਿਗਾ ਨਾਲ ਵੇਖ ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਹਾਂ ਚੰਗਾ ਨਹੀਂ ਲੱਗਦਾ ਇਹਨਾਂ ਵੀ ਥੱਲੇ ਲਾ ਕੇ ਨਾ ਚੱਲ ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ ਤੇ ਪੈਚ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ ਤੁਸੀਂ ਮੈਨੂੰ ਇਹ ਦੱਸੋ ਅੱਜ ਤੁਸੀਂ ਕੋਠੀ ਫੇਰ ਖਾਲੀ ਕਰਾਉਣ ਆਲੇ ਮੈਂ ਮਜੂਤਾ ਐਮਐਲਏ ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ ਠੀਕ ਹੈ ਤੁਸੀਂ ਮੈਨੂੰ ਟਿਕਟ ਦਿੱਤੀ ਇਹ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਤੁਹਾਨੂੰ ਪਤਾ ਹੀ ਵੀ ਆਜਾਦ ਬੰਦਾ ਜੇ ਇਹਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਹੀ ਦਿੱਤੀ ਮੈਂ ਤੁਹਾਡੇ ਕੋਲ ਨਹੀਂ ਗਿਆ ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ ਮੈਂ ਮੌਜੂਦਾ ਐਮਐਲਏ ਹਾਂ ਜੀ ਜਿਹੜਾ ਬੰਦਾ ਹੁਣ ਪੀਆਰਟੀਸੀ ਦਾ ਤੁਸੀਂ ਚੇਅਰਮੈਨ ਲਾਇਆ ਹੈ ਇਹਦੇ ਕੋਲ ਕੋਈ ਸਵਿਧਾਨਿਕ ਹਕੂਕ ਨਹੀਂ ਉਹਨੂੰ ਪੰਜਾ ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ ਉਹ ਖਾਲੀ ਕਿਉਂ ਨਹੀਂ ਕਰਾਉਂਦੇ ਉੱਥੇ ਗਤੀਵਿਧੀਆਂ ਨਹੀਂ ਮੈਂ ਤੁਹਾਨੂੰ ਫੋਟੋਆਂ ਭੇਜਾਂ ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ ਉਸ ਕੋਠੀ ਦੇ ਵਿੱਚ ਸਰਕਾਰੀ ਗਤੀ ਸਿਆਸਤੀ ਗਤੀਆਂ ਵੇਰੀਆਂ ਹੁੰਦੀਆਂ ਦੀਆਂ ਦੂਜਾ ਨੰਬਰ ਕੇਜਰੀਵਾਲ ਕੋ ਕਿਹਣਾ ਆਉਦਾ ਵੀ ਪੰਜਾਬ ਦਾ ਕਰਪੂਰਸਰਾ ਹਾਊਸ ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ ਉੱਥੇ ਉਹ ਬੈਠਾ ਆ ਸਰ ਉਹਦੇ ਚ ਉਹ ਉਹਦੇ ਕੋ ਕਿਉਂ ਨਹੀਂ ਖਾਲੀ ਕਰਾਉਂਦੇ ਮੈਂ ਤਾਂ ਐਮ ਐਲ ਏ ਆ ਮੇਰਾ ਰਾਈਟ ਬਣਦਾ ਮੈਂ ਉਸ ਕੋਠੀ ਨੂੰ ਰੱਖ ਸਕਦਾ ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਨਹੀਂ ਰੱਖ ਸਕਦਾ ਫਿਰ ਕੋ ਮੰਤਰੀ ਨਹੀਂ ਰੱਖ ਸਕਦਾ ਐਮ ਐਲ ਏ ਨਹੀਂ ਕੋ ਰੱਖ ਸਕਦਾ ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਦادی ਤੇ ਇਹ ਗੱਲ ਆ ਜੇ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਸੱਜਣ ਮਿੱਤਰਿਆ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ ਇੱਕ ਤਨ ਵੱਧ ਤੋਂ ਵੱਧ ਸ਼ੇਅਰ ਕਰੋ ਚਾਹੇ ਪਟਿਆਲੇ ਜਿਲ੍ਹੇ ਚਾਹੇ ਪਟਿਆਲੇ ਤੋਂ ਬਾਹਰ ਆ ਭਰਾਓ ਗੱਲ ਆ ਵੀ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ ਪੰਜਾਬ ਦੀ ਗੱਲ ਕਰੇ ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾ ਆ ਵੀ ਬਦਲਾ ਦੇ ਵਿੱਚ ਅਸੀਂ ਕਿਸੇ ਨਾਲ ਮਾੜਾ ਚੰਗਾ ਨਹੀਂ ਕਰਦੇ ਉਹਦੇ ਵਿੱਚ ਇਹ ਗੈਗਸਟਰ ਵਾਲਾ ਸਿਸਟਮ ਬਈ ਜਿਹੜੇ ਕਿਹਤੇ ਚਾਰ ਪਰਚੇ ਚਾਹੇ ਕਿਹਦੇ ਲੜਾਈ ਝਗੜੇ ਦਾ ਚਾਹੇ ਕਿਹਦੇ ਦੂਜੇ ਆ ਆਪਣਾ ਆਪ ਵਿਖਾਉਣ ਦੇ ਚੱਕਰ ਚ ਉਹਨਾਂ ਨੂੰ ਮਾਰਨ ਦੇ ਚੱਕਰ ਚ ਤੋਂ ਸੀ ਬਈ ਇਹਨੂੰ ਵੀ ਮਾਰ ਦੋ ਚੁੱਕ ਕੇ ਤੇ ਉਹਨੂੰ ਵੀ ਮਾਰ ਦੋ ਬਈ ਲੋਕ ਆਖਣਗੇ ਗੈਂਗਸਟਰ ਖਤਮ ਕਰਤੇ ਗੈਂਗਸਟਰ ਉਹ ਆ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ ਜਿਹੜੇ ਲੋਕਾਂ ਦੇ ੁੱਟੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ ਇਹ ਨਹੀਂ ਦੂਜੇ ਦੂਜਾ ਨੰਬਰ ਹਰ ਇੱਕ ਔਦੇ ਦੀ ਮਰਿਆਦਾ ਹੁੰਦੀ ਆ ਐਮਐਲਏ ਆ ਮੈਂ ਮਾਨ ਸਾਹਿਬ ਨਾਇਕ ਆਮਕਰ ਇਹ ਦੇਣੀਆਂ ਪੈਣੀਆਂ ਸਾਰਿਆਂ ਨੂੰ ਸਿਰਫ ਸਾੜ ਰਹਿ ਗਾੜਾ ਤੁਸੀਂ ਆਨੇ ਆਉਣਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ ਤੇ ਨਾ ਤੁਸੀਂ ਰਹਿਣਾ ਕੇਜਰੀਵਾਲ ਸਾਹਿਬ ਇੰਨਾ ਸਾੜਦਾ ਕੱਢ ਲਾਈਫ ਦੇ ਵਿੱਚ ਅਤਰਾ ਚੜਾ ਔਬੜੇ ਆਉਦੇ ਆ ਤੇ ਮੈਂ ਤੈਨੂੰ ਇੱਕੋ ਗੱਲ ਕਰਦਾ ਵੀ ਕੋਰਟ 'ਚ ਮੈਂ ਵੀ ਜਾਊ ਹੁਣ ਵੀ ਤੂੰ ਕਿਹੜੇ ਬੇਸ ਤੇ ਹਾਈ ਕੋਰਟ ਸੁਪਰੀਮ ਕੋਰਟ ਵੀ ਕਿਹੜੇ ਬੇਸ ਤੇ ਉੱਥੇ ਕਰਪੂਰਥਲਾ ਹਾਊਸ 'ਚ ਬੈਠਾ ਤੇ ਤੈਨੂੰ ਮੇਰਾ ਤਕਲੀਫ ਵਾਲਾ ਕ ਐਮਐਲਏ ਦੀ ਵੀ ਕ ਐਮਐਲਏ ਨਹੀਂ ਉੱਥੇ ਰਹਿ ਸਕਦਾ ਜੇ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ ਤੋ ਸਰਕਾਰੀ ਕੋਠੀ ਜਨੈਰਲ ਸਰ ਉਹ ਤੁਹਾਡੇ ਪਿਓ ਦੀ ਨਹੀਂ ਕਿਸੇ ਦੇ ਦੀ ਉਹ ਸਰਕਾਰ ਦੀ ਕੋਠੀ ਆ ਉਹਦੇ 'ਚ ਮੇਰਾ ਹੱਕ ਬਣਦਾ ਐਮਐਲਏ ਦਾ ਉਥੇ ਜਿੰਨੇ ਚਿਰ ਮੈਂ ਐਮਐਲਏ ਮੈਂ ਰਹਿ ਸਕਦਾ ਮੇਰੇ ਤੋਂ ਪਹਿਲਾਂ ਚੰਦੂ ਮਾਇਰਾ ਰਿਆ ਮੇਰੇ ਤੋਂ ਪਹਿਲਾਂ ਕਈਆਂ ਐਮਐਲਏ ਕੋਲ ਰਹੇ ਆ ਜਿੱਥੇ ਅੱਜ ਹੜਾਣਾ ਰਹਿੰਦਾ ਆ ਇਲਾਲ ਸਿੰਘ ਕੋਈ ਕਈ ਸਾਲ ਕੋਠੀ ਰਹੀ ਆ ਹਰ ਇੱਕ ਐਮਐਲਏ ਇਹ ਕੋਠੀਆਂ ਰੱਖ ਸਕਦੇ ਆ ਤੇ ਤੁਹਾਨੂੰ ਮੇਰੀ ਕੋਠੀ ਬਾਲੀ ਵੜਦੀ ਆ ਬੇਰੇ ਕੋਲ ਕਿਉਂ ਵੀ ਸਾਡੇ ਅੱਗੇ ਬੋਲਿਆ ਕਿਉਂ ਆ ਮੈਂ ਝੁਕਦਾ ਨਹੀਂ ਤੁਹਾਡੇ ਅੱਗੇ ਨਾ ਅੱਜ ਝੁਕਾਂ ਨਾ ਕੱਲ ਝੁਕਾਂ ਕੋਈ ਗੱਲ ਨਹੀਂ ਮੇਰੇ ਕੋਲ ਆਪਦਾ ਵੀ ਘਰ ਹੈਗਾ ਪਰ ਤੁੰਦਰ ਅਖੜਾ ਨਹੀਂ ਸਕਦਾ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ 9 ਸੀ ਪਹੁੰਚੋ ਪਹੁੰਚ ਕੇ ਸਰਕਾਰ ਦਾ ਵਿਰੋਧ ਕਰੋ ਤੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਪੱਤਰਕਾਰਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਰਿਆਂ ਨੇ ਉੱਥੇ ਅੱਜ ਪਹੁੰਚੋ ਤੇ ਜਿਹੜੇ ਦੂਜੀਆਂ ਪਾਰਟੀਆਂ ਦੇ ਚਾਹੇ ਕਾਲੀ ਆ ਚਾਹੇ ਕਾਂਗਰਸੀ ਆ ਚਾਹੇ ਭਾਜਪਾ ਵਾਲੇ ਆ ਜੇ ਤੁਸੀਂ ਅੱਜ ਮੇਰੇ ਨਾਲ ਖੜਦੇ ਹੋ ਤੇ ਕੱਲ ਨੂੰ ਮੈਨੂੰ ਵੀ ਤੁਹਾਨੂੰ ਵੀ ਜਦੋਂ ਲੋੜ ਪਈ ਤੇ ਤੁਹਾਨੂੰ ਪਤਾ ਮੈਂ ਵੀ ਖੜਦਾ ਹਾਂ ਹਰ ਇੱਕ ਦੇ ਨਾਲ ਸਾਰੇ ਮੇਰੇ ਭਰਾ ਅੱਜ ਮੇਰਾ ਸਾਥ ਦਿਓ ਮੈਨੂੰ ਲੋੜ ਆ ਇਸ ਸਰਕਾਰ ਨੂੰ ਠੋਕਮਾ ਜਵਾਬ ਦੇ ਸਕੀਏ ਮੈਂ ਪਹਿਲਾਂ ਚੁੱਪ ਸਾਂ ਵਿਚਾਰ ਛੱਡ ਪਰਾ ਕਾਦੇ ਵਾਸਤੇ ਇਹਨਾਂ ਦਾ ਫਰੰਟ ਖੋਲਣਾ ਪਰ ਹੁਣ ਤੁਸੀਂ ਮੈਨੂੰ ਫਰੰਟ ਖੋਲਣ ਵਾਸਤੇ ਮਜਬੂਰ ਕਰੋਗੇ ਤੇ ਮੈਂ ਹੁਣ ਫਿਰ ਤੁਹਾਡੀਆਂ ਧੱਜੀਆਂ ਵੀ ਵੇਖੀ ਤਰ੍ਹਾਂ ਕਿ ਤਰ੍ਹਾਂ ਆਉਂਦਾ ਕਿੱਥੋਂ ਕਿੱਥੋਂ ਕੀ ਕੀ ਆਉਂਦਾ ਰਿਹਾ ਮੈਂ ਤੁਹਾਨੂੰ ਸਭ ਤੁਹਾਨੂੰ ਦੱਸੂਗਾ ਹੁਣ ਵੀ ਕਿਹੜੇ ਹਸਾਬ ਨਾਲ ਕੀ ਚੱਲਦਾ ਕਿ ਤੁਹਾਨੂੰ ਸਭ ਨੂੰ ਬੇਨਤੀ ਆ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ ਪਹੁੰਚ ਕੇ ਤੇ ਸਾਡੇ ਪਰਿਵਾਰ ਦੀ ਮਦਦ ਕਰੋ ਉੱਥੇ ਅੱਜ ਕੋਟੀ ਛੜਾਉਣ ਵਾਸਤੇ ਆਉਣ ਲੱਗੇ ਆ ਤੇ ਸਾਰੇ ਭੈਣ ਭਰਾ ਸੱਜਣ ਮਿੱਤਰ ਸਰਪੰਚ ਐਮਸੀ ਜਿਹੜੇ ਵੀ ਹੋਰ ਮੇਰੇ ਭਰਾ ਚਾਹੇ ਕੋਈ ਕਿਸੇ ਕੋਲ ਹੁੰਦਾ ਹੈਗਾ ਚਾਹੇ ਨਹੀਂ ਹੈਗਾ ਅੱਜ ਤੁਹਾਡੇ ਭਰਾ ਨੂੰ ਤੁਹਾਡੀ ਲੋੜ ਆ ਤੇ ਤੁਹਾਡੇ ਵਾਸਤੇ ਮੈਂ ਖੜਾ ਸਾਂ ਤੇ ਤੁਹਾਡਾ ਵੀ ਫਰਜ਼ ਬਣਦਾ ਅੱਜ ਇਹਨਾਂ ਤੋਂ ਨਾ ਡਰਦੇ ਹੋਏ ਅੱਜ ਮੇਰੇ ਨਾਲ ਖੜੋ ਉੱਥੇ ਸਾਰੇ ਜਣੇ ਮੇਰੀ ਨੌ ਸੀ ਕੋਠੀ ਦੇ ਵਿੱਚ ਪਹੁੰਚੋ ਤਾਂ ਕਿ ਇਹ ਜਿਹੜਾ ਕੋਠੀ ਛੜਾਉਣ ਦਾ ਹਸਾਬਕਤਾ ਵਿਆ ਇਹਨੂੰ ਇਹ ਨਾ ਕਰ ਸਕਣ ਤੇ ਹੜਾਣੇ ਵਾਲੀ ਕੋਠੀ ਛੜਾਓ ਉਹਦੇ ਕੋਲ ਕੋਈ ਹੁਣ ਸੰਵਿਧਾਨਿਕ ਅਹੁਦਾ ਨਹੀਂਗਾ ਜੇ ਤੁਹਾਨੂੰ ਮੇਰੇ ਵਾਲੀ ਕੋਠੀ ਵੜਦੀ ਹੈ ਨਾ ਮੈਂ ਤੇ ਮੌਜੂਦਾ ਐਮਐਲਏ ਆ ਮੈਨੂੰ ਪਾਰਟੀ ਚੋਂ ਕੱਢੋ ਮੈਨੂੰ ਸਸਪੈਂਡ ਕਰੋ ਫਿਰ ਉਹ ਜਦੋਂ ਮੇਰੇ ਤੋਂ ਐਮਬੈਲੋਸ਼ਿਪ ਚੱਲ ਜੂਗੀ ਉਹ ਮੈਂ ਆਟੋਮੈਟਿਕ ਆਪੀ ਕੋਠੀ ਛੱਡ ਦੂੰਗਾ ਤੇ ਤੁਹਾਨੂੰ ਬੇਨਤੀ ਹੈ ਵਾਤੋਂ ਅੱਦੋ ਸ਼ੇਅਰ ਕਰੋ ਤੇ ਵਾਤੋਂ ਅੱਦੋ ਉੱਥੇ ਪਹੁੰਚੋ ਸასიਖਾਲ ਮੇਰੇ ਸਾਰੇ ਭਰਾਵਾਂ ਨੂੰ ਤੇ ਇਹਨੂੰ ਵਾਤੋਂ ਅੱਦੋ ਸ਼ੇਅਰ ਕਰਕੇ ਤੇ ਨੌ ਸੀ ਕੋਠੀ ਪਟਿਆਲਾ ਸਿਵਲ ਲਾਈਨ ਪਹੁੰਚੋ ਜੀ ਜੀ